ਸ਼ਾਮ ਦੀ ਰੋਟੀ ਬਣਾਉਣੀ ਹੁੰਦੀ ਆ, ਜਿਵੇਂ ਆਹ ਆਪਾਂ ਰੋਟੀ ਜਿਹੜੀ ਸ਼ਾਮ ਵਾਲੀ ਹੁੰਦੀ ਆ, ਉਹ ਤੰਦੂਰੀ ਬਣਦੀ ਆ ਆਪਣੀ, ਦੋਨੇ ਟਾਈਮ ਹੀ ਤੰਦੂਰੀ ਬਣਦੀ ਹੁੰਦੀ ਆ। ਵੀ ਪਹਿਲਾਂ ਛੁੱਟੀਆਂ ਕਰਕੇ ਦੋਨਾਂ ਟਾਈਮ ਤੰਦੂਰੀ ਬਣਦੀ ਸੀ ਰੋਟੀ। ਹੁਣ ਜਦੋਂ ਸਕੂਲ ਦੇ ਵਿੱਚ ਹਰਗੁਣ ਹੋਰਿਆਂ ਨੇ ਜਾਣਾ ਹੁੰਦਾ ਸੀਗਾ, ਹੁਣ ਮੰਨ ਕੇ ਚੱਲ ਹਰਗੁਣ ਹੋ ਜਾਂਦਾ, ਕਿਉਂਕਿ ਟਾਈਮ ਪਹਿਲਾਂ ਹੁੰਦਾ ਸਕੂਲ ਦਾ, ਇਹਨਾਂ ਨੇ ਸਕੂਲ ਦੀ ਰੋਟੀ ਬਣਾਉਣੀ ਹੁੰਦੀ ਆ। ਹੁਣ ਸ਼ਾਮ ਵੇਲੇ ਇੱਕ ਟਾਈਮ ਬਣ ਕੇ ਚਲੋ ਤੰਦੂਰੀ ਰੋਟੀ ਬਣਦੀ ਆ ਆਪਣੇ। ਤੇ ਸਹਿਯੋਗ ਸਭ ਤੋਂ ਵੱਧ ਰੋਟੀ ਦਾ ਕੀ ਹੁੰਦਾ? ਹਰਗੁਣ ਦਾ ਹੁੰਦਾ। ਹਰਗੁਣ ਨੇ ਆਪਣੀ ਨੇ ਚਾਵਾਂ ਚਾਵਾਂ ਦੇ ਨਾਲ ਪੇੜੇ ਬਣਾਉਣੇ ਹੁੰਦੇ ਨੇ। ਤੇ
ਫਿਰ
ਤੇ ਇਹ ਗਾ ਉਹ ਹੁੰਦਾ, ਦੇਖੋ ਵੀ ਹਰਗੁਣ, ਹਰਗੁਣ ਪੇੜੇ ਬਣਾਉਣ ਜਾਣਦੀ ਆ ਤੂੰ? ਹੈਂ? ਵਧੀਆ ਬਣਾ ਲੈਂਦੀ ਆ? ਹੈਂ? ਤੇ ਹੱਥ ਨਾ ਮੱਚ ਜਾਣ ਉਹਦੇ, ਤੰਦੂਰ ਜਿਹੇ ਦੇ ਵਿੱਚ ਨਾ ਧਰਿਆ ਕਰਿਆ ਕਰ, ਅਜੇ ਤੂੰ ਛੋਟਾ ਪੁੱਤ ਹੈਂ। ਉਹ ਤੂੰ ਲਾਉਣੀ ਨਹੀਂ ਹੁੰਦੀ। ਤੇ ਇਸੇ ਕਰਕੇ ਹੁੰਦਾ ਵੀ ਹਨਾ, ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਹੁੰਦਾ ਵੀ ਆਪਾਂ ਵਿਊ ਲੈਣੇ ਆ ਜਾਂ ਆਪਾਂ ਫੇਮਸ ਹੋਣਾ ਹਨਾ। ਤੇ ਫੇਮਸ ਨਹੀਂ ਹੋਣਾ ਵੀ, ਕਿਉਂਕਿ ਵਾਹਿਗੁਰੂ ਦੀ ਕਿਰਪਾ ਤਾਂ ਪਹਿਲਾਂ ਹੀ ਆਪਣੇ ਤੇ ਬਥੇਰੀ ਆ। ਤੇ ਬੱਚਿਆਂ ਨੂੰ ਜੇ ਆਪਾਂ ਹੁਣ ਮਾਂ ਪਿਓ ਦੇ ਸਹਾਰੇ ਹੁੰਦਾ, ਸਕੂਲ ਦੇ ਵਿੱਚ ਤਾਂ ਹੁੰਦੀ ਆ ਸ਼ਿਕਸ਼ਾ ਪੜ੍ਹਨ ਦੀ ਹਨਾ, ਤੇ ਜਿਹੜੀ ਅਸਲੀ ਮੱਤ ਹੁੰਦੀ ਆ, ਮੱਤ ਤਾਂ ਉਹਦਾ ਮਾਂ ਪਿਓ ਦੇ ਸਕਦਾ ਆਪਾਂ ਨੂੰ, ਵੀ ਜਿਹੋ ਜਿਹਾ ਆਪਣਾ ਆਪਦਾ ਢੰਗ ਹੋਊਗਾ, ਉਵੇਂ ਜੁਕਰੀ ਬੱਚਿਆਂ ਦਾ ਫਿਊਚਰ ਬਣੂਗਾ। ਤੇ ਉਹ ਫਿਊਚਰ ਬੱਚਿਆਂ ਦਾ ਕੀ ਬਣਾਉਣਾ, ਕਿਉਂਕਿ ਬੱਚੇ ਸਭ ਤੋਂ ਵੱਧ ਘਰੇ ਰਹਿੰਦੇ ਨੇ, ਸਕੂਲ ਦੇ ਵਿੱਚ ਤਾਂ ਸਿਰਫ 6 ਘੰਟੇ ਹੁੰਦੇ ਨੇ। 6 ਘੰਟਿਆਂ ਦੇ ਵਿੱਚੋਂ ਹੁਣ ਜੇ ਮਾਂ ਪਿਓ ਜਿੱਦਾਂ ਦੇ ਮੰਨ ਕੇ ਚੱਲ ਆਪਾਂ ਕੰਮ ਸਿਖਾਉਣੇ ਆ। ਹੁਣ ਆਪਣੀ ਹਰਗੁਣ ਆ ਸ਼ਾਮ ਵੇਲੇ ਆ ਦੇਖੋ, ਸ਼ਾਮ ਵੇਲੇ ਇਹ ਸਾਰੀ ਰੋਟੀ ਦੇ ਪੇੜੇ ਬਣਾਉਂਦੀ ਆ ਹਨਾ, ਦਾਲ ਪਾਣੀ ਸਬਜ਼ੀ ਕੱਟਦੀ ਆ, ਕਰਦੀ ਆ, ਧਰਦੀ ਆ। ਇੱਕ ਮੌਕੇ ਮੰਨ ਲਓ ਵੀ ਘਰੇ ਕੋਈ ਪਰਿਵਾਰ ਦੇ ਵਿੱਚ ਸਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ, ਵੀ ਹਰਗੁਣ ਆਪਣੇ ਆਪ ਨੂੰ ਹੈਂਡਲ ਕਰ ਲੈਂਦੀ ਆ। ਵੀ ਹਜੇ ਨਾ ਛੋਟੀ ਜਿਹੀ ਆ, ਵੀ ਮੰਨ ਕੇ ਚੱਲ 8-9 ਸਾਲ ਉਮਰ ਜ਼ਿਆਦਾ ਹੀ ਨਹੀਂ ਹੁੰਦੀ ਬੱਚੇ ਦੀ, ਤੇ ਇੰਨਾ ਕੁ ਸਾਲ ਹੁੰਦਾ ਵੀ ਹੁਣ 9 ਕੁ ਸਾਲ ਦੀ ਹਰਗੁਣ ਆਪਣੀ ਹੋ ਗਈ। ਜੇ ਬੱਚੇ ਨੂੰ ਆਪਾਂ ਨੇ ਸਿਖਾਇਆ ਜਾਂ ਇਹਦੇ ਮਾਂ ਪਿਓ ਨੇ ਸਿਖਾਇਆ, ਇਹਦੀ ਮੰਮਾ ਨੇ ਸਿਖਾਇਆ, ਇਹਦੀ ਦਾਦੀ ਨੇ ਸਿਖਾਇਆ, ਤਾਂ ਇਹ ਆ। ਕਿਉਂਕਿ ਅੱਜ ਦੇ ਬੱਚੇ ਮੈਂ ਦੇਖੇ ਨੇ ਵੀ ਸਭ ਤੋਂ ਵੱਧ ਉਹ ਫੋਨ ਦੇਖਦੇ ਨੇ, ਫੋਨ ਦੇ ਵਿੱਚ ਸਾਰਾ ਦਿਨ ਵੜੇ ਰਹਿੰਦੇ ਨੇ ਹਨਾ। ਜੇ ਉਹਨਾਂ ਨੂੰ ਆਪਣੇ ਘਰ ਦੇ ਕੰਮ ਕਹਿ ਦਈਏ, ਘਰ ਦੇ ਕੰਮ ਪਤਾ ਹੀ ਨਹੀਂ ਹੁੰਦਾ। ਤੇ ਆਪਣੇ ਮਾਂ ਪਿਓ ਕਹਿ ਦਿੰਦੇ ਨੇ ਵੀ ਯਾਰ ਸਾਡੇ ਬੱਚੇ ਨੂੰ ਤਾਂ ਕੁਛ ਆਉਂਦਾ ਹੀ ਨਹੀਂ, ਆਉਂਦਾ ਨਹੀਂ। ਕਿਉਂਕਿ ਬੱਚਿਆਂ ਨੂੰ ਸਭ ਤੋਂ ਵੱਧ ਆਪਦੇ ਘਰ ਦੇ ਕੰਮ ਸਿਖਾਓ, ਕਿਉਂਕਿ ਖਾਸ ਕਰਕੇ ਧੀਆਂ ਨੂੰ, ਕਿਉਂਕਿ ਧੀਆ ਜੰਮਣ ਸਾਰ ਹੀ ਪਰਾਇਆ ਧਨ ਹੁੰਦਾ ਵੀ ਪਰਾਏ ਧਰੇ ਹਨਾ, ਫਿਰ ਲਾਂਭੇ ਆਉਂਦੇ ਨੇ ਆਪਾਂ ਨੂੰ ਹਨਾ, ਵੀ ਤੁਹਾਡੇ ਕੋਈ ਸਿਖਾ ਕੇ ਨਹੀਂ ਭੇਜਿਆ। ਵੀ ਹੁਣ ਬਗਾਨੇ ਘਰ ਕਿੱਥੋਂ ਸਿੱਖਣਗੇ, ਜਦੋਂ ਸਿੱਖਣਾ ਤਾਂ ਘਰੇ ਹੁੰਦਾ ਸਾਰਾ ਕੁਛ। ਤੇ ਐਵੇਂ ਜੁਕਰੀ ਆਪਾਂ ਹਰਗੁਣ ਦੀ ਗੱਲ ਕਰਦੇ ਹਾਂ ਭਾਈ, ਹਰਗੁਣ ਬਹੁਤ ਸੋਹਣੇ ਕੰਮ ਕਰਦੀ ਆ ਆਪਣੇ, ਚਾਹੇ ਉਹ ਸਬਜ਼ੀ ਕੱਟਣ ਦੇ ਵਿੱਚ ਹੁੰਦੀ ਆ, ਤੜਕਾ ਲਾਉਣਾ, ਕਰਨਾ ਧਰਨਾ ਤੇ ਪੇੜੇ ਕਰਨੇ, ਚਾਹੇ ਚੁੱਲ੍ਹੇ ਤੇ ਕਰਨੇ ਚਾਹੇ ਕਿਵੇਂ, ਤੇ ਚੁੱਲ੍ਹੇ ਤੇ ਰੋਟੀ ਬਹੁਤ ਸੋਹਣੀ ਕਰਦੀ ਆ। ਤੇ ਤਾਂ ਕਰਕੇ ਵੀ ਇਹਦੇ ਕਰਕੇ ਹੁੰਦਾ ਵੀ ਜੇ ਹੁਣ ਮੰਨ ਕੇ ਝਾੜੂ ਪੋਚਾ ਲਾਉਣਾ, ਫੇਰ ਵੀ ਆਪਣੀ ਹਰਗੁਣ ਬਹੁਤ ਸੋਹਣਾ ਲਾਉਂਦੀ ਆ। ਤੇ ਇੱਕ ਇਹ ਤਾਰੀਫ ਨਹੀਂ ਕਰ ਸਕਦਾ ਮੈਂ ਵੀ ਬੱਚੇ ਦੇ ਵਿੱਚ ਇੰਨਾ ਕੁ ਫਿਊਚਰ ਹੋਣਾ ਚਾਹੀਦਾ। ਤੇ ਜਿਵੇਂ ਹੁਣ ਸ਼ਾਮ ਵੇਲੇ, ਸੁਬਾਹ ਸ਼ਾਮ ਵੇ ਆਪਦੇ ਦਾਦੇ ਨੂੰ ਰੋਟੀ ਫੜਾਉਣੀ, ਮੈਨੂੰ ਰੋਟੀ ਫੜਾਉਣੀ, ਮੰਜੇ ਤੇ ਬੈਠੀ ਨੂੰ ਪਾਣੀ ਫੜਾਉਣਾ ਕਰਨਾ, ਵੀ ਮੇਜ਼ ਦੇ ਉੱਤੇ ਪਹਿਲੀ ਟਾਈਮ ਟੇਬਲ ਬਣਿਆ ਹੁੰਦਾ ਵੀ ਰੋਟੀ ਐਵੇਂ ਖਾਧੀ ਜਾਂਦੀ ਆ, ਸਾਰੀ ਥਾਲੀ ਪਰੋਚ ਕੇ ਵਧੀਆ ਰੱਖਦੀ ਆ ਹਰਗੁਣ। ਵੀ ਚੰਗੇ ਕੰਮ, ਜਿਹੜੇ ਚੰਗਾ ਧੀ ਪੁੱਤ ਹੁੰਦਾ, ਚੰਗੀ ਇਹਦੇ ਵਿੱਚ ਗੁਣ ਵੀ ਚੰਗੇ ਹੁੰਦੇ ਨੇ। ਵੀ ਜੇ ਚੰਗੇ ਗੁਣ ਇਹਦੀ ਮੰਮਾ ਦੇ ਵਿੱਚ ਆ, ਜਿਹਦੇ ਡੈਡੀ ਦੇ, ਦਾਦੀ ਦੇ, ਦਾਦੇ ਦੇ ਵਿੱਚ ਆ, ਜਿਹਨੂੰ ਸਿਖਾਇਆ ਹਨਾ, ਵੀ ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ, ਵੀ ਆਪਣੇ ਬੱਚਿਆਂ ਨੂੰ ਸਿਖਾਉਣਾ ਜ਼ਰੂਰੀ ਚਾਹੀਦਾ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਨਹੀਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਮੈਂ ਇਸੇ ਗੱਲ ਹੀ ਕਹਿਣਾ ਹੁੰਦਾ ਵੀ ਜਿਹੜੀ ਵੀਡੀਓ ਆਪਾਂ ਪਾਉਣੇ ਹੁੰਦੇ ਆ, ਆਪਾਂ ਸਭ ਤੋਂ ਵੱਧ ਕੰਮ ਵਾਲੀ ਵੀਡੀਓ ਪਾਉਣੇ ਹੁੰਦੇ ਆ, ਨਹੀਂ ਆਪਾਂ ਕੋਈ ਪਾਉਂਦੇ ਨਹੀਂ ਹੁੰਦੇ ਬੇਫਾਲਤੂ ਵੀਡੀਓ। ਵੀ ਤਾਂ ਕਰਕੇ ਹੁੰਦਾ ਵੀ ਜੇ ਆਪਾਂ ਬੱਚੇ ਨੂੰ ਸਿਖਾਵਾਂਗੇ ਕੰਮ ਤਾਂ ਆਪਣੇ ਕੰਮ ਆਉਂਦੇ ਨੇ ਸਿੱਖੇ। ਤੇ ਹਰਗੁਣ ਭਾਈ ਆਪਣੀ ਕੰਮ ਕਰਦੀ ਆ ਤੇ ਆਹ ਦੇਖੋ ਸਾਰਾ ਕੰਮ ਕਰ ਲੈਂਦੀ ਆ। ਹੁਣ ਇਹ ਉਵੇਂ ਜੁਕਰ ਇਹਨੂੰ ਪਤਾ ਵੀ ਜਿਹੜੀ ਪਰਾਤ ਆ ਉਹ ਮੇਜ਼ ਤੇ ਧਰਾਂਗੇ। ਤੇ ਬਹੁਤ ਗੁਣ ਆ ਇਹਦੇ ਵਿੱਚ, ਇੱਕ ਗੁਣ ਨਹੀਂ, ਬਹੁਤ ਜ਼ਿਆਦਾ ਗੁਣ ਆ। ਤੇ ਬੋਲਣ ਟੰਗਣ ਦਾ ਢੰਗ ਆ, ਜੇ ਕੋਈ ਚੀਜ਼ ਮਾਰਕੀਟ ਦੇ ਵਿੱਚੋਂ ਆਪਾਂ ਦੁਕਾਨ ਵਗੈਰਾ ਤੋਂ ਲਿਆਉਣੀ ਆ, ਬਹੁਤ ਵਧੀਆ ਕਰਦੀ ਆ। ਹੁਣ ਇਹਨੂੰ ਪਤਾ ਕਿਉਂਕਿ ਪੜ੍ਹਾਈ ਵੀ ਇਹਦੀ ਪੂਰੀ ਫੁੱਲ ਆ ਗਈ ਤੇ ਘਰ ਦਾ ਕੰਮ ਵੀ ਫੁੱਲ ਆ। ਤੇ ਇਸੇ ਕਰਕੇ ਮੈਂ ਕਹਿਣਾ ਵੀ ਹਰੇਕ ਘਰੇ ਇੱਕ ਧੀ ਤਾਂ ਰੱਬਾ ਸਭ ਨੂੰ ਦੇਈਂ, ਹਨਾ, ਕਿਉਂਕਿ ਧੀਆਂ ਜਦੋਂ ਵੀ ਜਨਮ ਦੇ ਵਿੱਚ ਪੈਦਾ ਹੋ ਜਾਂਦੀਆਂ, ਸ਼ੁਰੂ ਤੋਂ ਲੈ ਕੇ ਐਂਡ ਤੱਕ ਕਮਾਉਣ ਤੱਕ ਹੀ ਹੁੰਦਾ ਇਹਨਾਂ ਦਾ ਧਿਆਨ। ਮੁੰਡੇ ਦਾ ਹੁਣ ਤੁਹਾਨੂੰ ਪਤਾ ਹੀ ਹੈ ਵੀ 100 ਦੇ ਵਿੱਚੋਂ 5% ਸਹੀ ਹੁੰਦੇ ਨੇ, ਨਹੀਂ ਤਾਂ ਸਾਰੇ ਕੰਜਰ ਦੇ ਹੁਣ ਤਾਂ ਲਾਈਨ ਹੀ ਗਲਤ ਫੜ ਲਈ, ਹੁਣ ਤਾਂ ਨਸ਼ੇੜੀ ਧਨ ਹੋ ਗਿਆ ਹਨਾ, ਛੇਵਾਂ ਦਰਿਆ ਨਸ਼ਿਆਂ ਦਾ ਹੋ ਗਿਆ ਵੀ। ਪਰ ਕੁੜੀਆਂ ਭਾਈ ਬਹੁਤ ਚੰਗੀਆਂ ਹੁੰਦੀਆਂ, ਧੀਆਂ ਦਾ ਲੇਖਾ ਜੋਖਾ ਸਾਰੀ ਉਮਰ ਮਾਪੇ ਵੀ ਨਹੀਂ ਦੇ ਸਕਦੇ ਤਾਂ ਸਹੁਰਾ ਪਰਿਵਾਰ ਵੀ ਨਹੀਂ ਦੇ ਸਕਦਾ। ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਲਾਈਕ ਕਮੈਂਟ ਕਰਦੇ ਹੋ ਤੇ ਜੇ ਆਪਣੀਆਂ ਗੱਲਾਂ ਬਾਤਾਂ ਵਧੀਆ ਲੱਗਦੀਆਂ, ਆਪਣਾ Aman Mansa Wala ਚੈਨਲ ਆ YouTube, Instagram, Facebook, ਉਹਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ। ਧੰਨਵਾਦ, thank you.